ਹਰ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਐਸਾ ਰਿਸ਼ਤਾ ਜ਼ਰੂਰ ਹੁੰਦਾ ਹੈ, ਜੋ ਕਦੇ ਬਹੁਤ ਖਾਸ ਹੁੰਦਾ ਹੈ। ਚਾਹੇ ਉਹ ਰਿਸ਼ਤਾ ਬॉयਫ੍ਰੈਂਡ ਗਰਲਫ੍ਰੈਂਡ ਦਾ ਹੋਵੇ, ਪਤੀ ਪਤਨੀ ਦਾ, ਭੈਣ ਭਰਾ ਦਾ ਜਾਂ ਕੋਈ ਹੋਰ ਰਿਸ਼ਤਾ। ਪਰ ਹੁਣ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਚੁੱਕਾ ਹੈ, ਖੁਸ਼ ਹੈ, ਸੰਤੁਸ਼ਟ ਹੈ। ਪਰ ਅਸੀਂ ਤਾਂ ਅੱਜ ਵੀ ਉਸ ਰਿਸ਼ਤੇ ਵਿੱਚ ਹੀ ਅਟਕੇ ਹੋਏ ਹਾਂ। ਨਾ ਉਹ ਰਿਸ਼ਤਾ ਅਸੀਂ ਭੁਲਾ ਸਕਦੇ ਹਾਂ, ਨਾ ਹੀ ਅੱਗੇ ਵਧ ਸਕਦੇ ਹਾਂ। ਤੇ ਅੱਜ ਇਹ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਤੁਹਾਨੂੰ ਵੀ ਆਪਣਾ ਜਵਾਬ ਮਿਲੇਗਾ। ਜਦ ਵਕਤ ਹੁੰਦਾ ਹੈ ਛੱਡਣ ਦਾ, ਤਾਂ ਰੱਬ ਵੀ ਕੋਈ ਨਾ ਕੋਈ ਇਸ਼ਾਰਾ ਦੇ ਦਿੰਦਾ ਹੈ। ਮੈਂ ਇੱਕ ਵਾਰ ਇੱਕ ਬਜ਼ੁਰਗ ਬਾਬਾ ਜੀ ਕੋਲ ਬੈਠਾ ਸੀ। ਦਿਲ ਭਰਿਆ ਹੋਇਆ ਸੀ, ਅੱਖਾਂ ਵਿੱਚ ਚਮਕ ਨਹੀਂ ਸੀ, ਸਿਰਫ ਪਾਣੀ ਸੀ। ਮੈਂ ਕਿਹਾ, ਬਾਬਾ ਜੀ, ਇੱਕ ਰਿਸ਼ਤਾ ਮੇਰੀ ਜ਼ਿੰਦਗੀ ਦਾ ਸਭ ਤੋਂ ਖਾਸ ਹਿੱਸਾ ਸੀ, ਪਰ ਹੁਣ ਉਹ ਮੇਰੇ ਕੋਲ ਨਹੀਂ। ਉਹ ਆਪਣੀ ਲਾਈਫ 'ਚ ਅੱਗੇ ਵਧ ਚੁੱਕਾ ਹੈ, ਪਰ ਮੈਂ ਅੱਜ ਵੀ ਉਸ ਦੀ ਯਾਦ ਵਿੱਚ ਅਟਕਿਆ ਹਾਂ। ਦਿਲੋਂ ਕੱਢਣਾ ਚਾਹੁੰਦਾ ਹਾਂ, ਪਰ ਕੱਢ ਨਹੀਂ ਪਾ ਰਿਹਾ। ਮੈਂ ਕਰਾਂ ਤਾਂ ਕਰਾਂ ਕੀ? ਬਾਬਾ ਜੀ ਹੌਲੀ-ਹੌਲੀ ਮੁਸਕਰਾ ਰਹੇ ਸਨ ਤੇ ਉਹਨਾਂ ਨੇ ਮੈਨੂੰ ਇੱਕ ਗੱਲ ਪੁੱਛੀ, ਪੁੱਤਰ, ਜੇ ਤੇਰੇ ਘਰ ਵਿੱਚ ਇੱਕ ਤਿੱਖਾ ਚਾਕੂ ਹੋਵੇ ਤੇ ਉੱਤੋਂ ਉਹ ਟੁੱਟਿਆ ਵੀ ਹੋਵੇ, ਤਾਂ ਕੀ ਕਰੇਂਗਾ? ਮੈਂ ਕਿਹਾ, ਬਾਬਾ ਜੀ, ਕਈ ਵਾਰੀ ਉਹ ਚਾਕੂ ਵਰਤ ਲੈਂਦੇ ਹਾਂ, ਪਰ ਜਦੋਂ ਹੱਥ ਤੇ ਲੱਗਦਾ ਹੈ ਤਾਂ ਕੱਟ ਲੱਗ ਜਾਂਦਾ ਹੈ, ਖੂਨ ਨਿਕਲਦਾ ਹੈ ਤੇ ਦੁੱਖ ਵੀ ਬਹੁਤ ਹੁੰਦਾ ਹੈ। ਬਾਬਾ ਜੀ ਨੇ ਪੁੱਛਿਆ, ਪਰ ਚਾਕੂ ਤਾਂ ਰੋਜ਼ ਦੀ ਜ਼ਿੰਦਗੀ ਵਿੱਚ ਵਰਤੋਂ ਵਾਲੀ ਚੀਜ਼ ਹੈ ਨਾ? ਮੈਂ ਕਿਹਾ, ਹਾਂਜੀ, ਰਸੋਈ ਵਿੱਚ ਬਹੁਤ ਵਰਤੋਂ ਆਉਂਦਾ ਹੈ। ਸਬਜ਼ੀਆਂ ਕੱਟਣ ਵਿੱਚ, ਰੋਟੀ ਸਬਜ਼ੀ ਬਣਾਉਣ ਵਿੱਚ ਮੈਨੂੰ ਬਹੁਤ ਮਦਦ ਕਰਦਾ ਹੈ। ਬਸ ਪੁੱਤਰ, ਜਿਵੇਂ ਚਾਕੂ ਜਦ ਤੱਕ ਕੰਮ ਕਰ ਰਿਹਾ ਸੀ ਉਹ ਵਧੀਆ ਸੀ, ਪਰ ਜਦ ਉਹੀ ਚਾਕੂ ਹੱਥ ਕੱਟਣ ਲੱਗ ਪਵੇ, ਤਕਲੀਫ ਦੇਣ ਲੱਗ ਪਵੇ, ਤਾਂ ਸਮਝ ਲਓ ਉਹ ਚਾਕੂ ਹੁਣ ਰੱਖਣ ਵਾਲਾ ਨਹੀਂ ਹੈ, ਛੱਡਣ ਵਾਲਾ ਹੋ ਗਿਆ ਹੈ। ਇਹੀ ਗੱਲ ਰਿਸ਼ਤਿਆਂ ਲਈ ਵੀ ਲਾਗੂ ਹੁੰਦੀ ਹੈ ਪੁੱਤਰ ਜੀ। ਜਦ ਤੱਕ ਕੋਈ ਰਿਸ਼ਤਾ ਤੇਰੇ ਜੀਵਨ ਨੂੰ ਸੁੰਦਰ ਬਣਾ ਰਿਹਾ ਸੀ, ਤੈਨੂੰ ਹੌਸਲਾ ਦੇ ਰਿਹਾ ਸੀ, ਉਹ ਰਿਸ਼ਤਾ ਚੰਗਾ ਸੀ। ਪਰ ਜਦ ਉਹੀ ਰਿਸ਼ਤਾ ਯਾਦਾਂ ਦੇ ਰੂਪ ਵਿੱਚ ਤੇਰਾ ਮਨੋਬਲ ਤੋੜ ਰਿਹਾ ਹੋਵੇ, ਤੈਨੂੰ ਅੰਦਰੋਂ ਹੀ ਅੰਦਰ ਖਾ ਰਿਹਾ ਹੋਵੇ, ਤਾਂ ਸਮਝ ਲਓ ਹੁਣ ਉਹ ਚਾਕੂ ਜ਼ਿੰਦਗੀ ਦੀ ਰਸੋਈ ਤੋਂ ਕੱਢ ਦੇਣਾ ਚਾਹੀਦਾ ਹੈ। ਮੈਂ ਚੁੱਪ ਹੋ ਗਿਆ ਇਹ ਸਭ ਸੁਣ ਕੇ। ਮੈਨੂੰ ਸਮਝ ਆ ਗਿਆ, ਕਈ ਵਾਰ ਰਿਸ਼ਤੇ ਸਾਨੂੰ ਜ਼ਿੰਦਗੀ ਸਿਖਾਉਣ ਆਉਂਦੇ ਨੇ, ਹਮੇਸ਼ਾ ਲਈ ਸਾਡੇ ਨਾਲ ਰਹਿਣ ਨਹੀਂ। ਤੇ ਜਦ ਰੱਬ ਕਹਿੰਦਾ ਹੈ ਹੁਣ ਤੂੰ ਅੱਗੇ ਵਧ, ਤੇ ਭਾਵੇਂ ਸਾਨੂੰ ਜਿੰਨਾ ਮਰਜ਼ੀ ਦੁੱਖ ਹੋਵੇ, ਪਰ ਹੌਲੀ ਹੌਲੀ ਉਹ ਰਿਸ਼ਤਾ ਦਿਲ ਦੀ ਜੇਬ 'ਚੋਂ ਸਾਨੂੰ ਕੱਢਣਾ ਹੀ ਪੈਂਦਾ ਹੈ।